ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਵਾਹਿਗੁਰੂ ਜੀ, ਤੁਹਾਨੂੰ ਭਲੀ ਭਾਂਤ ਪਤਾ ਹੈ ਕਿ ਮੈਂ ਬਹੁਤ ਵੀਡੀਓ ਦੇ ਵਿੱਚ ਦੱਸ ਚੁੱਕੀ ਹਾਂ ਕਿ ਮੈਂ ਮੇਰੀ ਤਬੀਅਤ ਖਰਾਬ ਹੋ ਗਈ ਸੀ ਤੇ ਇਸ ਕਰਕੇ ਮੈਥੋਂ ਲੌਂਗ ਟਾਈਮ ਬੈਠਿਆ ਨਹੀਂ ਜਾਂਦਾ, ਤੇ ਆਪਾਂ ਗੁਰੂ ਦਰਬਾਰ ਸਾਹਿਬ ਜਾ ਕੇ ਆਵਾਂਗੇ, ਉਸ ਤੋਂ ਬਾਅਦ ਚੁਪਹਿਰਾ ਸਾਹਿਬ ਕਰਨ ਕਰੂੰਗੀ ਮੈਂ। ਤੇ ਵੀਡੀਓ ਆਪਣੀ ਸ਼ਾਮ ਨੂੰ ਆਊਗੀ ਤੇ ਵੀਡੀਓ ਨੂੰ ਫੁੱਲ ਵਾਚ ਕਰਨਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਚੁਪਹਿਰਾ ਸਾਹਿਬ ਮੈਥੋਂ ਨਹੀਂ ਹੋ ਰਿਹਾ ਥੋੜ੍ਹੇ ਦਿਨਾਂ, ਤੁਹਾਨੂੰ ਪਤਾ ਇੱਕ ਮੰਥ ਤੋਂ, ਤੇ ਮੈਂ ਹੁਣ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨ ਲੱਗ ਗਈ ਹਾਂ, ਕਿਉਂਕਿ ਅੱਜ ਸੰਡੇ ਆ ਤੇ ਆਪਣਾ ਫਰਜ਼ ਬਣਦਾ ਸ਼ਹੀਦਾਂ ਸਿੰਘਾਂ ਦੀ ਦੇਗ ਬਣਾਉਣ ਦਾ। ਜੋ ਬਾਣੀ ਜਿੰਨੀ ਕੁ ਬਾਣੀ ਪੜ੍ਹੀ ਜਾਂਦੀ ਹੈ ਉਨੀ ਕੁ ਬਾਣੀ ਆਪਾਂ ਪੜ੍ਹਾਂਗੇ। ਮੰਨ ਲਓ ਚੁਪਹਿਰਾ ਸਾਹਿਬ ਨਹੀਂ ਹੁੰਦਾ, ਤੇ ਇਸ ਕਰਕੇ ਮੈਂ ਹੁਣ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣ ਲੱਗੀ ਹਾਂ ਜੀ। ਚਲੋ ਠੀਕ ਆ, ਆਪਾਂ ਕੜਾਹ ਪ੍ਰਸ਼ਾਦ ਦੀ ਬਣਾਉਂਦੇ ਹਾਂ ਦੇਗ। ਤੇ ਇਹ ਆਪਾਂ ਪਾਣੀ ਧਰਨ ਲੱਗੇ ਗਰਮ। ਚਾ ਪਾਣੀ ਗਰਮ ਹੋ ਜਾਊਗਾ ਇਹ। ਇੱਧਰ ਪਤਾ ਨਹੀਂ ਦਿਸਦਾ ਸਹੀ ਹੈ ਕਿ ਨਹੀਂ। ਆਵਾ ਚਲੋ ਸਹੀ। ਹਾਂਜੀ, ਦੇਖੋ ਹੁਣ ਮੈਂ ਤੁਹਾਨੂੰ ਇਹ ਦਿਖਾਉਣ ਲੱਗੀ ਹਾਂ ਕਿ ਸਾਡੀ ਸਰਬ ਲੋਹ ਦੀ ਕੜਾਹੀ ਇਹ ਸਭ ਨੂੰ ਦਿਸ ਰਹੀ ਆ ਵੀ ਇਹ ਕੜਾਹੀ ਹੈ ਲੋਹੇ ਦੀ। ਕੋਈ ਵੀ ਬੈਡ ਕਮੈਂਟ ਨਾ ਕਰੇ, ਠੀਕ ਹੈ ਜੀ। ਇਹ ਮੇਰੀ ਲੋਹੇ ਦੀ ਕੜਾਹੀ ਹੈ, ਸਭ ਨੂੰ ਪਤਾ। ਤੇ ਅੱਜ ਆਪਾਂ ਨਵਾਂ ਡੱਬਾ ਖੋਲ੍ਹਣ ਲੱਗੇ ਆ। ਤੇ ਜਦੋਂ ਮੈਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨ ਲੱਗ ਗਈ, ਉਸ ਤੋਂ ਬਾਅਦ ਆਪਾਂ ਚੁੱਪ ਬਾਣੀ ਪੜ੍ਹਦਿਆਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਾਂਗੇ ਜੀ। ਵਾਹਿਗੁਰੂ ਸੱਚੇ ਪਾਤਸ਼ਾਹ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਸ਼ਹੀਦੋ ਸਿੰਘੋ ਮਿਹਰ ਕਰੋ ਸੱਚੇ ਪਾਤਸ਼ਾਹ। ਇਹ ਆਪਣਾ ਪਾਣੀ ਗਰਮ ਹੋ ਜਾਊਗਾ, ਜਿਹੜੇ ਕਿ ਆਪਾਂ ਚਾਸ਼ਨੀ ਦੇ ਵਿੱਚ ਪਾਣੀ ਪਾਵਾਂਗੇ। ਹੁਣ ਤਾਂ ਅੰਦਾਜ਼ਾ ਹੋਇਆ ਪਿਆ ਜੀ, ਹੁਣ ਤਾਂ ਆਪਾਂ ਉਸ ਹਿਸਾਬ ਨਾਲ ਘਿਓ ਆਟਾ ਵਗੈਰਾ ਕੋਈ ਲੋੜ ਨਹੀਂ, ਮਿਣ ਕੇ ਵੀ ਨਹੀਂ ਪਾਉਂਦੀ ਮੈਂ, ਉੱਦਾਂ ਹੀ ਮਤਲਬ ਪਾ ਲੈਂਦੀ ਹੁੰਦੀ ਹਾਂ, ਮੈਨੂੰ ਪਤਾ ਲੱਗ ਜਾਂਦਾ ਹੁੰਦਾ ਵੀ ਇੰਨਾ ਬਹੁਤ ਸਾਲਾਂ ਤੋਂ। ਵਾਹਿਗੁਰੂ।
ਵਾਹਿਗੁਰੂ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ।
ਲਓ ਵਾਹਿਗੁਰੂ ਜੀ, ਦੇਗ ਬਣ ਗਈ ਆਪਣੀ, ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਆ। ਤੇ ਇਹ ਵਾਲਾ ਆਪਣਾ ਜਿਹੜਾ ਆਪਾਂ ਡੋਂਗਾ ਦੇਗ ਵਾਸਤੇ ਰੱਖਿਆ ਹੋਇਆ, ਇਹ ਸਭ ਨੂੰ ਪਤਾ ਹੈ। ਥੋੜ੍ਹੀ ਜਿਹੀ ਦੇਗ ਠੰਡੀ ਹੋਊਗੀ, ਉਸ ਤੋਂ ਬਾਅਦ ਆਪਾਂ ਇਸ ਡੋਂਗੇ ਦੇ ਵਿੱਚ ਦੇਗ ਪਾਵਾਂਗੇ। ਇਹ ਦੇਗ ਵਾਸਤੇ ਸਪੈਸ਼ਲ ਡੋਂਗਾ ਮੇਰਾ, ਠੀਕ ਹੈ ਜੀ। ਗੁਰੂ ਸਾਹਿਬ ਕਿਰਪਾ ਕਰਨ ਤੇ ਤੰਦਰੁਸਤੀ ਬਖਸ਼ਣ ਮਹਾਰਾਜ ਸੱਚੇ ਪਾਤਸ਼ਾਹ ਸਭ ਤੇ, ਤਾਂ ਮਿਹਰ ਭਰੇ ਹੱਥ ਰੱਖਣ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਸ਼ਹੀਦਾਂ ਦੇ ਸ਼ਹੀਦਾਂ ਦੇ ਨਾਮ ਦੀ ਆਪਾਂ ਦੇਗ ਬਣਾਉਣੇ ਆ। ਲਓ ਜੀ, ਆਪਾਂ ਹੁਣ ਦੇਗ ਆਪਣੀ ਬਿਲਕੁਲ ਬਣ ਕੇ ਤਿਆਰ ਆ, ਠੀਕ ਹੈ ਜੀ। ਤੇ ਆਪਾਂ ਹੁਣ ਥੋੜ੍ਹਾ ਜਿਹਾ ਠੰਡੇ ਹੋਣ ਤੇ ਆਪਾਂ ਇਹਨੂੰ ਕੱਢਾਂਗੇ ਕੜਾਹੀ ਦੇ ਵਿੱਚ, ਆ ਡੋਂਗੇ ਦੇ ਵਿੱਚ। ਦੇਖੋ ਜੀ ਮੇਰੀ ਦੇਗ, ਘਿਓ ਮੈਂ ਵੇਖ ਲਾ ਅੰਦਾਜ਼ੇ ਨਾਲ ਘਿਓ ਪਾਇਆ, ਅੰਦਾਜ਼ੇ ਨਾਲ ਪਾਉਣੀ ਚਮਚਿਆਂ ਦੇ ਹਿਸਾਬ ਨਾਲ। ਦੇਖੋ ਫਿਰ ਵੀ ਘਿਓ ਇੱਦਾਂ ਬਿਲਕੁਲ ਵੀ ਕੜਾਹੀ ਨਾਲ ਨਹੀਂ ਲੱਗਿਆ। ਦੇਖੋ ਮੇਰਾ ਪਰ ਦੀ ਕੜਾਹ ਪ੍ਰਸ਼ਾਦ ਦੀ ਦੇਗ। ਅਤੇ ਬਾਕੀ ਮੈਂ ਕੜਾਹ ਪ੍ਰਸ਼ਾਦ ਦੀ ਜੇ ਦੇਗ ਬਣਾਉਣੀ ਆ, ਉਹ ਮੈਂ ਆਪਦੇ ਪਰਿਵਾਰ ਦੇ ਅਕੋਰਡਿੰਗ ਬਣਾਉਣੀ ਆ ਕਿ ਜਿੰਨੀ ਕੁ ਮੇਰੇ ਪਰਿਵਾਰ ਦੇ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਵਰਤ ਜੇ, ਜਾਂ ਮੇਰੇ ਘਰ ਗੁਆਂਢੀ ਨੇ ਉਹਨਾਂ ਦੇ ਫੜਾਉਂਦੇ ਹਾਂ ਅਸੀਂ, ਅਤੇ ਜ਼ਿਆਦਾਤਰ ਤਾਂ ਅਸੀਂ ਕੜਾਹ ਪ੍ਰਸ਼ਾਦ ਦੀ ਦੇਗ ਜ਼ਿਆਦਾ ਘਰਾਂ 'ਚ ਅਸੀਂ ਨਹੀਂ ਦਿੰਦੇ, ਠੀਕ ਹੈ ਜੀ। ਅਸੀਂ ਘਰ ਵਿੱਚ ਵਰਤੋਂ ਕਰਦੇ ਹਾਂ। ਹਾਂਜੀ ਵਾਹਿਗੁਰੂ ਜੀ, ਹੁਣ ਆਪਾਂ ਦੇਗ ਇਹਦੇ ਵਿੱਚ ਕੱਢਣ ਲੱਗੇ ਹਾਂ। ਥੋੜ੍ਹਾ ਜਿਹਾ ਠੰਡੀ ਹੋ ਗਈ ਦੇਗ, ਅਤੇ ਫਿਰ ਆਪਾਂ ਮਹਾਰਾਜ ਦੇ ਚਰਨਾਂ 'ਚ ਲਿਜਾ ਕੇ ਅਤੇ ਜਿੰਨੀ ਆਪਣੇ ਤੋਂ ਬਾਣੀ ਪੜ੍ਹ ਹੋਈ ਉਨੀ ਆਪਾਂ ਬਾਣੀ ਪੜ੍ਹਾਂਗੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਅਤੇ ਫਿਰ ਆਪਾਂ ਦੇਗ ਨੂੰ ਭੋਗ ਲਵਾ ਕੇ ਉਸ ਤੋਂ ਬਾਅਦ ਫਿਰ ਆਪਾਂ ਵਰਤਾਵਾਂਗੇ ਬੱਚਿਆਂ ਨੂੰ, ਠੀਕ ਹੈ ਜੀ। ਦੇਖੋ ਆਪਣੀ ਕੜਾਹੀ ਦੇ ਨਾਲ ਬਿਲਕੁਲ ਵੀ ਦੇਗ ਪਤਾ ਨਹੀਂ ਲੱਗਦਾ ਕਿ ਦੇਗ ਬਣਾਈ ਆ ਜਾਂ ਨਹੀਂ ਬਣਾਈ, ਠੀਕ ਹੈ ਜੀ। ਦੇਖੋ ਮੇਰੀ ਕੜਾਹੀ ਲੋਹੇ ਦੀ।
ਲਓ ਜੀ ਵਾਹਿਗੁਰੂ ਜੀ, ਹੁਣ ਆਪਾਂ ਮਹਾਰਾਜ ਦੇ ਚਰਨਾਂ 'ਚ ਜੋ ਅਰਦਾਸ ਬੇਨਤੀ ਜੋ ਜਿਹੜੀ ਕਰਨੀ ਆ, ਜੋ ਆਪਾਂ ਬਾਣੀ ਜਿੰਨੀ ਕੁ ਮਹਾਰਾਜ ਸੱਚੇ ਪਾਤਸ਼ਾਹ ਦਾ ਹੁਕਮ ਹੋਇਆ ਵਾਹਿਗੁਰੂ ਦਾ, ਜਿੰਨੀ ਆਪਣੇ ਤੋਂ ਪੜ੍ਹੀ ਗਈ ਵਾਹਿਗੁਰੂ ਜੀ, ਜਿੰਨਾ ਚਿਰ ਸੌਖਾ ਟਾਈਮ ਬੈਠੇ ਰਹੇ ਉਹਨਾਂ ਚਿਰ ਬਾਣੀ ਜਿੰਨੀ ਮਹਾਰਾਜ ਨੇ ਸੇਵਾ ਲੈਣੀ ਹੋਈ ਓਨੀ ਲੈ ਲੈਣਗੇ। ਠੀਕ ਹੈ ਜੀ। ਅਤੇ ਬਾਅਦ 'ਚ ਫਿਰ ਆਪਾਂ ਦੇਖਦੇ ਹਾਂ ਅਗਲੇ ਅਗਲੇ ਸੰਡੇ ਤੋਂ ਜੀ ਚੁਪਹਿਰਾ ਸਾਹਿਬ ਕਰਨ ਲੱਗ ਜਾਈਏ ਤਾਂ ਵਾਹਿਗੁਰੂ ਦੀ ਕਿਰਪਾ ਹੋਵੇ ਤਾਂ। ਅਤੇ ਮੇਰੀ ਵੀਡੀਓ ਸ਼ਾਮ ਨੂੰ ਆਊਗੀ ਤਕਰੀਬਨ ਪੰਜ ਸਾਢੇ ਪੰਜ ਵਜੇ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਉੱਥੇ ਬਾਬਾ ਜੀ ਦੇ ਰੂਮ 'ਚ। ਆਪਣੇ ਆਪਾਂ ਜੋਤ ਬੱਤੀ ਲਾਤੀ ਹੈ ਮਹਾਰਾਜ ਦੇ ਅੱਗੇ, ਸ਼ਹੀਦਾਂ ਸਿੰਘਾਂ ਅੱਗੇ ਜੋਤ ਲਾਤੀ ਹੈ। ਹੁਣ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਅਰਦਾਸ ਬੇਨਤੀ ਕਰਕੇ ਭੋਗ ਲਵਾਵਾਂਗੇ ਜੀ। ਠੀਕ ਹੈ ਜੀ, ਦੇਖ ਸਕਦੇ ਹੋ ਜੋਤ ਆਪਣੀ ਚੱਲਦੀ ਹੈ। ਚਲੋ ਮਹਾਰਾਜ ਕਿਰਪਾ ਕਰਨ ਤਾਂ ਆਪਾਂ ਅਗਲਾ ਚੁਪਹਿਰਾ ਸਾਹਿਬ ਕਰਾਂਗੇ, ਸੱਚੇ ਪਾਤਸ਼ਾਹ ਵਾਹਿਗੁਰੂ ਮਿਹਰ ਕਰਨ। ਚਲੋ ਜੀ, ਹੁਣ ਆਪਾਂ ਅਰਦਾਸ ਲਾਈਵ ਨਹੀਂ ਕਰਦੇ। ਲੋ ਜੀ ਮਹਾਰਾਜ ਸੱਚੇ ਪਾਤਸ਼ਾਹ, ਤਾਂ ਆਪਾਂ ਲਾਤਾ ਭੋਗ, ਅਰਦਾਸ ਬੇਨਤੀ ਕਰ ਲਈ ਮਹਾਰਾਜ ਅੱਗੇ, ਸੱਚੇ ਪਾਤਸ਼ਾਹ ਅੱਗੇ। ਜੋਤ, ਇਹ ਮੇਰੀ ਜੋਤ ਚੱਲੀ ਜਾਂਦੀ ਹੈ ਜੀ। ਦੇਖੋ, ਸ਼ਹੀਦ ਸਿੰਘਾਂ ਦੀ ਜੋਤ ਲਾਉਣੀ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਐਤਵਾਰ ਦਾ ਦਿਨ ਆ, ਅੱਜ ਸ਼ਹੀਦਾਂ ਸਿੰਘਾਂ ਦਾ ਦਿਨ ਆ। ਸ਼ਹੀਦ ਸਿੰਘ ਆਪਣੇ ਤੇ ਅਪਰੰਪਾਰ ਕਿਰਪਾ ਕਰਦੇ ਨੇ। ਸੰਡੇ ਵਾਲੇ ਦਿਨ ਸ਼ਹੀਦ ਸਿੰਘਾਂ ਤੋਂ ਜੋ ਵੀ ਦਾਤ ਮੰਗਦੇ ਨੇ, ਉਹ ਦਾਤ ਸ਼ਹੀਦ ਸਿੰਘ ਆਪਣੀ ਝੋਲੀ ਵਿੱਚ ਪਾ ਦਿੰਦੇ ਨੇ। ਅਤੇ ਚਲੋ ਮੈਥੋਂ ਚੁਪਹਿਰਾ ਸਾਹਿਬ ਦੀ ਸੇਵਾ ਬਾਬਾ ਜੀ ਹਜੇ ਨਹੀਂ ਲੈ ਰਹੇ, ਕਿਉਂਕਿ ਤਬੀਅਤ ਸਾਹ ਤਾਂ ਮੇਰਾ ਹੁਣ ਵੀ ਚੜ੍ਹੀ ਜਾਂਦਾ ਖਾਲਸਾ ਜੀ, ਅਤੇ ਤਬੀਅਤ ਨਾ ਠੀਕ ਹੋਣ ਦੇ ਕਾਰਨ ਮੈਥੋਂ ਹਜੇ ਚੁਪਹਿਰਾ ਸਾਹਿਬ ਦਾ ਲੌਂਗ ਟਾਈਮ ਚਾਰ ਘੰਟੇ ਬੈਠ ਨਹੀਂ ਹੁੰਦਾ। ਪਰ ਮਹਾਰਾਜ ਕਿਰਪਾ ਕਰਨ, ਛੇਤੀ ਹੀ ਮੈਂ ਚੁਪਹਿਰਾ ਸਾਹਿਬ ਦੀ ਵੀਡੀਓ ਤੋਂ ਲੈ ਕੇ ਤੁਹਾਡੇ ਸਾਹਮਣੇ ਆਵਾਂ। ਚੁਪਹਿਰਾ ਸਾਹਿਬ ਦੀ ਸੇਵਾ ਮਹਾਰਾਜ ਮੈਥੋਂ ਲੈਣ। ਵੈਸੇ ਤਾਂ ਮੇਰੇ ਤੋਂ ਪਹਿਲਾਂ ਛੇ ਸੱਤ ਸਾਲਾਂ ਤੋਂ, ਮੈਂ ਸੱਤ ਸਾਲ ਤੋਂ ਲੈ ਕੇ ਲਗਾਤਾਰ ਮੈਥੋਂ ਚੁਪਹਿਰਾ ਸਾਹਿਬ ਦੀ ਮਹਾਰਾਜ ਸੇਵਾ ਲੈਂਦੇ ਆ ਰਹੇ ਆ, ਅਤੇ ਪਰ ਹੁਣ ਵਾਹਿਗੁਰੂ ਦੀ ਕਿਰਪਾ ਮਨਜ਼ੂਰ ਜਿਵੇਂ ਮਹਾਰਾਜ ਸੱਚੇ ਪਾਤਸ਼ਾਹ ਨੂੰ ਉਵੇਂ ਹੁੰਦਾ ਸੱਚ ਖਾਲਸਾ ਜੀ। ਆਪਾਂ ਕੁਛ ਨਹੀਂ ਕਰ ਸਕਦੇ, ਜੋ ਦੁੱਖ ਤਕਲੀਫ ਆਪਣੇ ਕਰਮਾਂ ਦੇ ਵਿੱਚ ਹੁੰਦਾ ਉਹ ਆਪਾਂ ਨੂੰ ਮਿਲ ਕੇ ਹੀ ਰਹਿੰਦਾ। ਖਾਲਸਾ ਜੀ, ਇੱਥੇ ਹੀ ਆਪਾਂ ਵੀਡੀਓ ਦਾ ਕਰਦੇ ਐਂਡ, ਤੇ ਵੀਡੀਓ ਆਊਗੀ ਸਾਢੇ ਪੰਜ ਵਜੇ ਸ਼ਾਮ ਤੱਕ। ਤੇ ਹੁਣ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਉਣ ਲੱਗੇ ਹਾਂ। ਸਾਰਿਆਂ ਨੂੰ ਜੋ ਵੀ ਜੀ ਛਕੇ ਮਹਾਰਾਜ ਜੀ ਦਾ ਨਾਮ ਜਪੇ। ਕੜਾਹ ਪ੍ਰਸ਼ਾਦ ਦੀ ਦੇਗ ਆਪਾਂ ਸਾਰਿਆਂ ਨੂੰ ਵਰਤਾਉਣ ਲੱਗੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।